ਦੀ ਖਾਸ ਰਿਪੋਰਟ।
ਵੀ ਜਿੱਦਾਂ ਪਿੱਛੇ ਪੰਚਾਇਤਾਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰ ਸਿੰਘ ਸ਼ੇਰਗਿੱਲ, ਸਰਪੰਚ ਪਿੰਡ ਜਮਸ਼ੇਰ ਖਾਸ, ਤੇ ਮੇਰੇ ਨਾਲ ਮੌਜੂਦ ਸਾਰੀ ਪੰਚਾਇਤ। ਅੱਜ ਤਰੀਕ ਇੱਕ ਦਸੰਬਰ ਦੋ ਹਜ਼ਾਰ ਚੌਵੀ। ਜਿਵੇਂ ਕਿ ਅਸੀਂ ਪੂਰੇ ਨਗਰ ਦੇ ਵਿੱਚ ਪਿਛਲੀ ਵਾਰ ਬੇਨਤੀ ਕੀਤੀ ਸੀ ਚੌਂਕਾਂ 'ਚ ਖੜ ਕੇ ਕਿ ਦੋ ਦਸੰਬਰ ਤੱਕ ਜਿਹੜਾ ਤੁਸੀਂ ਅ, ਦੋ ਨਵੰਬਰ ਤੱਕ ਜਿਹੜਾ ਨਸ਼ਾ ਵੇਚਣਾ ਪਿੰਡ ਦੇ ਵਿੱਚ, ਜਿਹੜੇ ਜਿਹੜੇ ਬੰਦੇ ਵੇਚਦੇ ਆ, ਉਹ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਧੰਦਾ ਬਦਲ ਲਓ ਆਪਣਾ ਜਾਂ ਪਿੰਡ ਛੱਡ ਦਿਓ, ਬੇਨਤੀ ਕੀਤੀ ਸੀ। ਲੇਕਿਨ ਕੁਝ ਗਲਤ ਅਨਸਰਾਂ ਨੇ ਉਸ ਬੇਨਤੀ ਨੂੰ ਅਜਾਇਜ਼ ਜਿਹਾ ਸਮਝ ਲਿਆ ਵੀ ਜਿੱਦਾਂ ਪਿੱਛੇ ਪੰਚਾਇਤਾਂ ਹੁੰਦੀਆਂ ਸੀ ਵੀ ਬੋਲ ਕੇ ਚਲੇ ਗਏ, ਸ਼ਾਇਦ ਕਿਸੇ ਨੇ ਆਉਣਾ ਨਹੀਂ। ਅੱਜ ਅਸੀਂ ਇਹਦੇ ਉੱਤੇ ਕਾਰਵਾਈ ਕਰਦੇ ਹੋਏ ਮਹੱਲਾ ਨਿੰਮਾ ਵਾਲਾ ਇੱਥੇ ਪਹੁੰਚੇ ਸੀ। ਅਸੀਂ ਜੋ ਕਿਹਾ ਸੀ, ਅਸੀਂ ਪਾਣੀ ਦਾ ਕਨੈਕਸ਼ਨ ਕੱਟਣ ਆਏ ਸੀ ਪੰਚਾਇਤ ਵੱਲੋਂ, ਲੇਕਿਨ ਸਾਡੇ ਮੁਹੱਲੇ ਦੇ ਵਾਰਡ ਨੰਬਰ ਇੱਕ, ਜਿੱਥੇ ਮਹੱਲਾ ਪੈਂਦਾ ਨਿੰਮਾ ਵਾਲਾ।